ਅੱਜ ਜਿਹੜਾ ਪੀਲਾ ਪੰਜਾ
ਬੇਅੰਤ ਕਿੱਥੇ ਹੈ? ਕਾਹਦੇ ਚ?
ਵੱਡੀ ਗਿਣਤੀ ਦੇ ਵਿੱਚ ਪੀਲਾ ਪੰਜਾ ਜਿਹੜਾ।
ਮੌਕੇ ਤੇ ਜ਼ਿਲ੍ਹੇ ਦੇ ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਸਮੇਤ ਜਿਹੜੇ ਹੋਰ ਅਧਿਕਾਰੀ ਮੌਕੇ ਤੇ ਪੁੱਜੇ ਹੋਏ ਹਨ। ਇਹ ਸਾਰੀ ਜਿਹੜੀ ਕਾਰਵਾਈ ਹੈ ਨਗਰ ਕੌਂਸਲ ਵੱਲੋਂ।
ਪੂਰਾ ਮਸਲਾ ਹੈ। ਵਿਸ਼ਾਲ ਦਾ ਨਾਮ ਕੀਤਾ ਜਾ ਰਿਹਾ ਹੈ ਜੋ
ਜੀ, ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ ਇਮਦਾਦ ਪ੍ਰੋਵਾਈਡ ਕਰਾਣੀ ਹੈ, ਇੱਥੇ ਇੱਕ ਇਲੀਗਲ ਸਟਰਕਚਰ ਹੈ ਉਹਦੀ ਡਿਮੋਲੀਸ਼ਨ ਵਾਸਤੇ। ਤੇ ਉਹਦੇ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਹਾਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫੋਲੋ ਕਰਦੇ ਹੋਏ, ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅੱਜ ਇਹ ਡਿਮੋਲੀਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ।
ਪਿਛਲੀ ਵਾਰੀ ਵੀ ਨਸ਼ਾ ਤਸਕਰਾਂ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਸੀ, ਪਰ ਇਸ ਟਾਈਮ ਕੋਈ ਦਿਸ ਨਹੀਂ ਰਿਹਾ ਗਾ ਹੰਗਾਮੇ ਵਾਲਾ। ਕਿਸ ਤਰ੍ਹਾਂ ਸਮਝੋਗੇ ਤੁਸੀਂ?
ਜੀ, ਇਹ ਕਲੀਅਰ ਕੱਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ 1 ਮਾਰਚ ਨੂੰ ਇਹ ਜ਼ੋਰ ਸ਼ੋਰ ਨਾਲ ਸਟਾਰਟ ਹੋਈ ਸੀ ਯੁੱਧ ਨਸ਼ਿਆਂ ਵਿਰੁੱਧ, ਦਾ ਇੱਕ ਵਿਜ਼ੀਬਲ ਇੰਪੈਕਟ ਕੋਟਕਪੂਰਾ ਵਿਖੇ ਅਸੀਂ ਵੇਖ ਸਕਦੇ ਨੇ। 4 ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ, ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲੀਸ਼ਨ ਡਰਾਈਵ ਇਸੀ ਲੋਕੇਸ਼ਨ ਤੇ ਕੀਤੀ ਗਈ ਸੀ। ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ, that is a complete contrast. ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਇੱਕ ਸਸਟੇਨਡ ਲਹਿਰ ਸੀ, ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ 'ਚ ਕਾਮਯਾਬ ਹੋਏ ਨੇ। ਔਰ ਇਹਦਾ ਜਿਹੜੇ ਆਂਕੜੇ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ 1 ਮਾਰਚ ਤੋਂ ਲੈ ਕੇ ਹੁਣ ਤੱਕ 624 ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ, ਤਾਂ 1054 ਨਸ਼ਾ ਤਸਕਰ ਜੇਲ੍ਹ 'ਚ ਭੇਜੇ ਗਏ ਨੇ, ਜਿਹੜੀ ਫਿਗਰਸ ਆਪਣੇ ਆਪ 'ਚ ਹੀ ਇਹ ਦਰਸਾਉਂਦੀ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸਐਚਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨਜੀਓਜ਼ ਨੇ, ਉਹ ਕਿੰਨੀ ਮਿਹਨਤ ਕਰਦੇ ਪਏ। ਇਸੀ ਲੜੀ ਦੇ ਵਿੱਚ 26 ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, 20 ਕੁਇੰਟਲ ਤੋਂ ਵੱਧ ਪੋਸਤ ਰਿਕਵਰ ਹੋਇਆ ਹੈ, 9 ਲੱਖ ਤੋਂ ਵੱਧ ਡਰੱਗ ਮਨੀ ਰਿਕਵਰ ਹੋਇਆ ਹੈ, 21,000 ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ ਔਰ 9 ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ, ਉਹ ਫਰੀਜ਼ ਕਰਾਈ ਜਾ ਚੁੱਕੀ ਹੈ। ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਂਦੀ ਹੈ ਪੁਲਿਸ ਇਮਦਾਦ ਵਾਸਤੇ, ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹ ਐਕਟੀਵਿਟੀਜ਼ ਅਸੀਂ ਕਰਾਉਂਦੇ ਹਾਂ।
ਇਹ ਜਿਹੜਾ ਵਿਅਕਤੀ ਹੈ, ਇਸ ਦੇ ਖਿਲਾਫ ਕਿੰਨੇ ਮੁਕੱਦਮੇ
ਜੀ, ਇਹ ਵਿਸ਼ਾਲ ਹੈ, ਇਹ ਤੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਐਨਡੀਪੀਐਸ ਹੈ ਐਂਡ ਵੈਰੀ ਇੰਪੋਰਟੈਂਟਲੀ ਕਿ ਇਹਦੀ ਸ਼ਿਕਾਇਤ ਬਹੁਤ ਸੀਗੀ ਇੱਥੇ ਲੋਕਲੀ। ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ, ਕਿਸੇ ਜ਼ਮਾਨੇ 'ਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ। ਅੱਜ ਅਗਰ ਤੁਸੀਂ ਇੱਥੇ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ, ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨੀ ਠੱਲ ਪਈ ਹੋਈ ਹੈ। ਤੇ ਲੋਕਲ ਜਿਹੜੀ ਪਬਲਿਕ ਹੈ, ਉਹਨਾਂ ਦਾ ਵੀ ਤੁਸੀਂ ਫੀਡਬੈਕ ਜ਼ਰੂਰ ਲਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਪਾਈਏ।
ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਕੁ ਨੰਬਰ ਲੱਗ ਰਹੇ ਇਸੇ ਤਰ੍ਹਾਂ ਦੇ?
ਜੀ, ਸਾਡੀ ਤੇ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ ਮੀਡੀਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ। ਡੇਲੀ ਦਾ ਸਾਡਾ ਵੀ ਜਾਂਦਾ ਹੈ। ਕੱਲ ਵੀ ਅਸੀਂ ਤਿੰਨ ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਕਪੂਰਾ ਦੀ ਸੁਪਰਵਿਜ਼ਨ ਹੇਠ ਹੀ ਇੱਥੇ ਇੱਕ ਪਰਚਾ ਰਜਿਸਟਰ ਹੋਇਆ ਸੀ, ਜਿਹਦੇ ਚ 322 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਦੋਨੋਂ ਹੀ ਜਿਹੜੇ ਬੰਦੇ ਸੀ, ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ, ਜਿਹੜੇ ਨਸ਼ਾ ਇੱਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ and then they were rounded up. ਉਹ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ। ਇਸ ਟਾਈਪ ਦੇ ਕੇਸਿਸ ਡੇਲੀ ਫਰੀਦਕੋਟ ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ।
ਨਸ਼ਾ ਤਸਕਰ ਤੁਹਾਨੂੰ ਸੁਣ ਰਹੇ ਹੋਣਗੇ, ਕੋਈ ਮੈਸੇਜ ਦੇਣਾ ਉਹਨਾਂ ਨੂੰ?
ਜੀ, ਮੈਸੇਜ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ, ਤਾਂ ਉਹੀ ਮੈਸੇਜ ਹੈ ਜੀ। ਅਗਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ ਇਹੀ ਹੋਣੇ ਕੰਮ।
Thank you.
ਇਹ ਮੁੰਡਾ ਹੈਗਾ ਵਿਸ਼ਾਲ ਪੁੱਤਰ ਸਦਾ ਰਾਮ। ਇਹਨੇ ਕੋਈ ਕੰਸਟਰਕਸ਼ਨ ਕੀਤੀ ਸੀ, ਤਾਂ ਜਿਹੜਾ ਸਾਡਾ ਟੈਕਨੀਕਲ ਸਟਾਫ ਹੈ, ਜਦੋਂ ਉਹਨਾਂ ਨੂੰ ਡਿਟੈਕਟ ਕੀਤਾ ਤਾਂ ਇਹਨੂੰ ਮਈ ਦੇ ਵਿੱਚ ਇਹਦਾ ਨੋਟਿਸ ਜਾਰੀ ਕੀਤਾ ਸੀ, ਮਈ 2025, ਫਿਰ ਜੂਨ 2025, ਸਤੰਬਰ 'ਚ ਵੀ ਜਾਰੀ ਕੀਤਾ, ਉਸ ਤੋਂ ਬਾਅਦ ਅਕਤੂਬਰ 'ਚ ਵੀ ਜਾਰੀ ਕੀਤਾ ਤੇ ਇਸੇ ਮਹੀਨੇ ਵੀ ਜਾਰੀ ਕੀਤਾ। ਇਹਨੂੰ ਟਾਈਮ ਟੂ ਟਾਈਮ ਬਹੁਤ ਓਪਰਚੁਨਿਟੀ ਦਿੱਤੀ ਗਈ ਵੀ ਆਪਣਾ ਨਕਸ਼ਾ ਵਗੈਰਾ ਪਾਸ ਕਰਵਾਓ ਤੇ ਜਿਹੜਾ ਓਨਰਸ਼ਿਪ ਦਾ ਰਿਕਾਰਡ ਹੈ ਉਹ ਪੇਸ਼ ਕਰੋ, but in spite of so much notices ਉਹਨੇ ਹੀ ਫੇਲ ਟੂ ਪ੍ਰੋਡਿਊਸ, ਯਾਨੀ ਕਿ ਉਹ ਸਾਡੇ ਕੋਲ ਉਹਨੇ ਕੋਈ ਦਸਤਾਵੇਜ਼ ਪੇਸ਼ ਨਹੀਂ ਕੀਤਾ। ਜੋ ਫਿਰ ਕਾਰਵਾਈ ਬਣਦੀ ਸੀ ਐਜ਼ ਪਰ ਲਾਅ, ਉਹ ਡੈਮੋਲੀਸ਼ਨ ਦੀ ਕਾਰਵਾਈ ਸੀ ਤੇ ਉਹੀ ਅਸੀਂ ਕੀਤੀ ਹੈ ਜੀ। Thank you.